ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਸੱਤ ਅੱਠ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ, ਤਿੰਨ ਵਹਿੜਾਂ ਤੇ ਇੱਕ ਕੱਟੀ ਆ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂ, ਵਧੀਆ, ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ।
ਠੀਕ ਹੈ ਜੀ, ਕਰੀਏ ਸ਼ੁਰੂਆਤ ਫਿਰ?
ਹਾਂਜੀ।
ਲਓ ਬਾਈ, ਆਜੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਂਦੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਇਹ ਬਾਈ ਕਿੰਨਵਾਂ ਸੂਆ ਸੂਈ ਆ?
ਵੀਰ ਜੀ ਤੀਜਾ ਸੂਆ ਸੂਈ ਜੇ ਘਰ ਵਾਲਿਆਂ ਦੇ ਦੱਸਣ ਮੁਤਾਬਕ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਥਣ ਲੇਵੇ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਹਵਾਨੇ ਤੇ।
ਬਹੁਤ ਵੀਰ ਜੀ, ਹਰ ਜਗ੍ਹਾ ਨਾੜਾ ਹੀ ਨਾੜਾ, ਜਿੱਦਾਂ ਪੂਰੀ ਐ ਚੀਜ਼ ਘੜ ਘੜ ਬਣਾਈ ਹੁੰਦੀ ਆ। ਜਿੱਦਾਂ ਆਪਾਂ ਗੱਲਾਂ ਕਹਿ ਦਿੰਦੇ ਨਾ ਵੀ ਪੈਰ ਰੱਖ ਕੇ ਚੱਡਾ ਚੜਨ ਵਾਲੀ ਮੱਝ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਲੇਵੇ ਦੀ ਬਣਾਵਟ ਆ, ਉਹਨਾਂ ਅੱਗੇ ਨੂੰ ਤੇ ਉਸ ਤੋਂ ਜ਼ਿਆਦਾ ਪਿੱਛੇ ਨੂੰ।
ਬਸ ਕੱਦ ਵਜੂਦ ਹੀ ਬਹੁਤ ਆ। ਮੈਂ ਲਾ ਕੇ ਦੂਜੀ ਵੀ ਬੜੀ ਤਗੜੀ, ਆਪਣੇ ਆਪ ਅਸੀਂ ਤਗੜੀ ਗਿਣਦੇ ਆ ਤੇ ਪਰ ਉਹ ਲਾਗੇ ਮੈਂ ਛੋਟੀ ਲੱਗਦੀ, ਏਡੀ ਵੱਡੀ ਮੈਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਤੇ ਫੇਸਬੁੱਕ ਤੁਸੀਂ ਚੈੱਕ ਕਰ ਸਕਦੇ ਆ, ਜੈਡ ਬਲੈਕ ਆ ਗਿਆ।
ਛੋਟੇ ਹੱਥ 'ਚ ਵੀਰ ਜੀ ਲੱਦੀ ਮੱਝ, ਟੇਢੀ ਕਰਕੇ ਲੱਦੀ।
ਅੱਛਾ ਜੀ।
ਹਾਂ।
ਇਹ ਖੋਲੋ ਵੀਰ ਜੀ, ਫਿਰ ਖੋਲ ਕੇ ਵਿਖਾਈਏ। ਜਵਾਕ ਕੀ ਹੈਗਾ ਪਿੱਛੇ?
ਜਵਾਬ ਮਗਰ ਕੱਟਾ ਜੇ, ਕੱਟਾ ਸ਼ੇਰੂ ਏ ਬੀ ਐਸ ਦਾ ਟੀਕਾ ਜੇ ਘਰ ਵਾਲਿਆਂ ਦੱਸਿਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸ਼ਾਈਨਿੰਗ ਸ਼ੂਨਿੰਗ ਕੱਟੇ ਦੀ ਬਹੁਤ ਜ਼ਿਆਦਾ ਵਾ, ਚੈੱਕ ਕਰ ਸਕਦੇ ਤੁਸੀਂ, ਐ ਲਿਸ਼ਕਦਾ ਵੀ ਪੂਰਾ।
ਹਾਂਜੀ। ਉਹ ਤਾਂ ਕਹਿੰਦਾ ਜੇ ਕੱਟੀ ਕੱਟ ਹਾਂ, ਸਪੈਸ਼ਲ ਟੀਕਾ ਮੰਗਾ ਕੇ ਨਾ ਲਵਾਇਆ ਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਸ਼ੇਰੂ ਏ ਬੀ ਐਸ ਦਾ ਦੱਸ ਦੇ। ਉਹ ਕਹਿੰਦਾ ਜੇ ਕੱਟੀ ਦਿੱਤੀ ਫਿਰ ਨਹੀਂ ਵੇਚਣੀ।
ਅੱਛਾ ਜੀ। ਅੱਛਾ ਅੱਛਾ।
ਹਾਂ, ਆਹ ਨਾੜੂ ਨਾਲ ਆ ਜੇ, ਬਿਲਕੁਲ ਗਿੱਲਾ।
ਲਓ ਬਾਈ ਜੀ, ਅਜੇ ਦਿਨਾਂ ਦੇ ਵਿੱਚ ਨਾੜੂ ਅਜੇ ਨਾਲ ਜੀ, ਤੇ ਹਾਈਟ ਹੂਟ ਵੱਲੋਂ ਬਹੁਤ ਜ਼ਿਆਦਾ ਕਰ ਜੂਗਾ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਦਿੱਤੀ ਝਲਕ ਦਿਖਾਉਂਦੇ ਆਪਾਂ। ਚੈੱਕ ਕਰ ਸਕਦੇ ਤੁਸੀਂ, ਲੇਵੇ ਦੀ ਬਣਾਵਟ ਬਣਾਵਟ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ, ਚੈੱਕ ਕਰ ਸਕਦੇ ਤੁਸੀਂ।
ਵੀਰ ਜੀ ਚੋਣ ਵੀ ਐਡੀ ਆ ਵੀ ਇਹਦਾ ਦੋ ਦੀ ਮੋਟਰ ਹੀ ਹੁੰਦੀ ਆ ਤੇ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੱਲੋਂ ਬਹੁਤ ਜ਼ਿਆਦਾ ਤਗੜੀ ਆ। ਤੇ ਤੀਜਾ ਸੂਆ ਵੀਰ ਕਹਿੰਦਾ ਕਿ ਘਰ ਵਾਲਿਆਂ ਦੇ ਦੱਸਣ ਮੁਤਾਬਕ ਤੀਜਾ ਸੂਆ ਏ। ਤੇ ਕਿੰਨਾ ਕੁ ਦੁੱਧ ਚੋਇਆ ਫਿਰ ਵੀਰ ਜੀ ਨੇ?
ਵੀਰ ਜੀ ਘਰ ਵਾਲੇ ਕਹਿੰਦੇ ਅਠਾਰਾਂ ਕਿਲੋ ਦੁੱਧ ਚੋਇਆ ਸੀ ਪਿਛਲੇ ਸੂਏ ਦੇ।
ਅੱਛਾ ਜੀ।
ਪਹਿਲੇ ਸੂਏ ਕਹਿੰਦੇ ਸੀ ਚੌਦਾਂ ਕਿਲੋ ਦਿੱਤਾ ਤੇ ਪਿਛਲੇ ਐਰਕਾਂ ਦੂਜੇ ਸੂਏ ਅਠਾਰਾਂ ਕਿਲੋ ਦਿੱਤਾ।
ਅੱਛਾ ਜੀ।
ਹਾਂ, ਹੁਣ ਵੇਖੋ ਬਾਕੀ ਸੇਵਾ ਨਾਲ ਕਿੰਨਾ ਕੁ ਚੋਲੇ ਹਨਾ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਪਤਾ ਝੋਨੇ ਵਾਲਾ ਪਿੰਡ ਪਰਾਲੀਓਂ ਤੇ ਇਹੀ ਪੈਂਦਾ ਵੀ ਐ ਪਿੰਡ ਝੋਨਾ ਲੱਗਾ ਹੈ।
ਹਾਂਜੀ ਹਾਂਜੀ। ਤੇ ਬਾਕੀ ਥਣ ਲੇਵੇ ਤੁਸੀਂ ਚੈੱਕ ਕਰ ਸਕਦੇ ਜੇ ਕਿ ਬਹੁਤ ਹੀ ਸ਼ਾਨਦਾਰ ਆ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਬਹੁਤ ਜ਼ਿਆਦਾ ਵਾ।
ਹਾਂਜੀ।
ਇਹ ਵੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ, ਐਨ ਫੁੱਟਬਾਲ ਵਾਂਗੂ ਬਣੀ ਪਈ ਬਾਹਰ ਨੂੰ।
ਇਹ ਵੀ ਜੀ ਬਾਕੀ ਠੰਡੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ,
ਹਾਂ, ਕੋਈ ਸਾਈਡ ਨਹੀਂ, ਕੋਈ ਗੱਲ ਨਹੀਂ। ਵੇਖੋ ਕੱਲੀ ਕੱਲੀ ਨਾੜ, ਹਰ ਥਾਂ ਦੇ ਨਾੜਾਂ ਲੇਵੇ ਦੇ ਉੱਤੇ ਬਾਹਰ ਵੀ ਹੁਣ ਧੁੱਪ ਕਰਕੇ ਹੋ ਸਕਦਾ ਨਾ ਜ਼ਿਆਦਾ ਦਿਖੇ।
ਆਓ ਦਿਖਾ ਦਿਓ ਲਾ। ਠੀਕ ਹੈ, ਠੀਕ ਹੈ।
ਇਹ ਕੱਲੀ ਕੱਲੀ ਨਾੜ ਬਾਹਰ ਵੀ ਨਾੜਾਂ ਦੇ ਉੱਤੇ ਵੀ ਸਾਰੇ ਨਾੜਾਂ।
ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਤੇ ਨਾੜਾਂ ਨੂੜਾਂ ਬਹੁਤ ਹੀ ਹਵਾਨੇ ਤੇ।
ਹਾਂ, ਅਗਲੇ ਬੰਨੇ ਵੀ ਚੈੱਕ ਕਰਾਇਓ।
ਲਓ ਵੀਰ ਜੀ,
ਅੱਲੀ ਐ ਬੰਨੇ ਵਿਖਾਓ ਵੀਰ ਜੀ,
ਤੇ ਪਿੱਠ ਪੁੜੇ ਵੱਲੋਂ ਵੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗੀ ਆ।
ਐ ਬੰਨੇ ਵੇਖੋ ਨਾੜਾਂ ਨਾੜਾਂ ਹੀ ਨਾੜਾਂ, ਪਰਲੇ ਬੰਨੇ ਵੀ।
ਲਓ ਬਾਈ, ਲਾਗੇ ਤੁਸੀਂ ਚੈੱਕ ਕਰ ਸਕਦੇ, ਨਾੜਾਂ ਨੂੜਾਂ ਬਹੁਤ ਆ ਹਵਾਨੇ ਦੇ, ਦੋਵਾਂ ਸਾਈਡਾਂ ਤੇ ਹੀ ਨਾੜਾਂ ਬਹੁਤ ਆ। ਤੇ ਕੀ ਮੁੱਲ ਫਿਰ ਵੀਰ ਜੀ ਇਹਦਾ?
ਇਹਦੇ ਵੀਰ ਜੀ ਖੁਰਲੀ ਖੁਰਲੀ ਦਾ ਸ਼ਿੰਗਾਰ ਹੈ, ਜਿਹਨੇ ਨਹੀਂ ਵੀ ਲੈਣੀ ਉਹ ਵੀ ਮੈਂ ਖੁਲਾ ਖੁਲਾ ਵੇਖੂ ਵੀ ਠੀਕ ਆ, ਜਿਹਨੇ ਰੀਹ ਸ਼ੌਂਕ ਨਾਲ ਰੱਖਣੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ
ਐਡੇ ਸਾਫ਼ ਲੇਵੇ ਵਾਲੀ ਮੈਂ ਨੇ ਬਹੁਤ ਘੱਟ ਮਿਲਦੀ।
ਹਾਂਜੀ। ਇਹ ਕੀ ਮੁੱਲ ਫਿਰ ਵੀਰ ਜੀ ਇਹਦਾ?
ਹਾਂਜੀ,
ਮੁੱਲ ਕੀ ਫਿਰ ਕਰਨਾ?
ਮੁੱਲ ਘਰ ਵਾਲੇ ਦੇ ਵੀ ਜੀ ਬੜਾ ਮੁੱਲ ਕਰਦੇ ਸੀ, ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਹੀ ਮਿਲੀ। ਆਪਾਂ ਤਾਂ ਕੋਸ਼ਿਸ਼ ਕਰੀਦੀ ਉਹ ਘੱਟ ਤੋਂ ਘੱਟ ਜਾਇਜ਼ ਡੰਗਰ ਮਿਲੇ ਤਾਂ ਜਾਇਜ਼ ਹੀ ਕਿਸੇ ਨੂੰ ਦਈਏ, ਠੀਕ ਨਹੀਂ?
ਹਾਂਜੀ, ਬਿਲਕੁਲ ਸਹੀ ਆ।
ਆਪਾਂ ਤਾਂ ਲੈਣਾ ਹੀ ਸਾਡੇ ਵੱਲੋਂ ਭਾਵੇਂ ਜਿੰਨੇ ਦੀ ਮਰਜ਼ੀ, ਅਸੀਂ ਜਿਹੜਾ ਦੋ ਹਜ਼ਾਰ ਲੈਣਾ ਕੋਸ਼ਿਸ਼ ਕਰੀਦੀ ਚਲੋ ਜਾਇਜ਼ ਕਰਕੇ ਪਿੱਛੋਂ ਲਈਏ ਤੇ ਜਾਇਜ਼ ਕਰਕੇ ਗਾਂਹ ਦੇ ਦਈਏ।
ਹਾਂਜੀ ਹਾਂਜੀ।
ਹਾਂਜੀ
ਕਰ ਦਈਏ ਫਿਰ ਆਪਾਂ ਜਾਇਜ਼ ਜਿਹਾ ਹੀ
ਵੀਰ ਜੀ, ਦੇ ਦਈਏ ਇੱਕ ਲੱਖ ਤੀਹ ਹਜ਼ਾਰ ਦੀ।
ਕਰ ਦਈਏ ਮਾਨਤਾਨ ਕਰ ਦਈਏ,
ਹਾਂਜੀ, ਕਿੰਨਾ ਕਰ ਦਈਏ ਦੱਸੋ?
ਕਰ ਦਈਏ ਜਾਇਜ਼ ਜਿਹਾ ਜਿੰਨਾ ਕੁ ਦੇ ਦੇਣੀ।
ਜਾਇਜ਼ ਹੀ ਕਰ ਦਈਏ ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ, ਬੜਾ ਜਾਇਜ਼ ਹੈ।
ਹਾਂਜੀ। ਨਹੀਂ, ਮੱਝ ਦੇ ਹਿਸਾਬ ਨਾਲ ਜਾਇਜ਼ ਆ।
ਹਾਂ ਬਿਲਕੁਲ ਜਾਇਜ਼ ਹੈ।
ਤੇ ਚਲੋ ਜੀ, ਆਪ ਜਾਇਜ਼ ਹੋਰ ਥੋੜ੍ਹਾ ਜਿਹਾ ਕਰ ਦਈਏ, ਚਲੋ ਕਰ ਦਈਏ ਥੋੜ੍ਹਾ ਜਿਹਾ ਛੋਟ ਜਿੰਨੇ ਕੁ ਆਪਾਂ ਜਿੰਨੇ ਕੁ ਦੇ ਹੀ ਦੇਣੀ ਆਪਾਂ, ਜਿੰਨੇ ਕੁ ਦੀ।
ਹਾਂਜੀ, ਦੋ ਹਜ਼ਾਰ ਛੱਡ ਦਈਏ, ਦੇ ਹੀ ਦੇਣੀ ਆ। ਇੱਕ ਪੰਜੀ ਦੀ ਦੇ ਦਈਏ
ਠੀਕ ਹੈ ਜੀ। ਲਓ ਬਾਈ ਜੀ, ਇੱਕ ਲੱਖ ਪੱਚੀ ਹਜ਼ਾਰ ਦੀ ਤੇ ਕੱਦ ਕਾਠ।
ਵੀਰ ਜੀ। ਹਾਂ ਨਾ ਹੀ ਮੈਂ ਇੱਕ ਲੱਖ ਵੀਹ ਹਜ਼ਾਰ ਦੀ,
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਬਿਲਕੁਲ ਜਾਇਜ਼ ਮੁੱਲ ਆ।
ਇੱਕ ਲੱਖ ਵੀਹ ਹਜ਼ਾਰ ਦੀ ਹਾਂ ਨਾ ਹੀ,
ਤੇ ਮੱਝ ਦੇ ਹਿਸਾਬ ਨਾਲ ਤੇ ਮੱਝ ਤਗੜੇ ਕੱਦ ਕਾਠ ਵਾਲੀ ਆ ਤੇ ਪਿਛਲੇ ਸੂਏ ਦਾ ਅਠਾਰਾਂ ਲੀਟਰ ਦੁੱਧ ਚਵਾਇਆ ਵਾ ਤੇ ਇੱਕ ਲੱਖ ਵੀਹ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਬਿਲਕੁਲ ਜਾਇਜ਼ ਹੀ ਆ। ਚੱਲ ਪੁੱਤ ਓਏ,
ਚੈੱਕ ਕਰ ਸਕਦੇ ਬਾਕੀ ਤੁਸੀਂ, ਬਣਾਵਟਾਂ ਬਣੂਵਟਾਂ ਬਹੁਤ ਆ।
ਬਹੁਤ ਕੱਡੇ ਵੱਡੇ ਕੱਦ ਦੀ ਆ, ਬੇਲ ਵੇਖੋ ਮੈਂ ਦੀ ਕੱਢੀ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ, ਆਹ ਨੀਲੀ ਰਾਵੀ ਆ ਗਈ।
ਅਜੇ ਵੀਰ ਜੀ ਜਿੱਦੋਂ ਜਿੱਦਣ ਮੈਂ ਪੂਰੇ ਟਿਕਾਣੇ ਅਜੇ ਗਿੱਲੀ ਮੈਂ ਇੱਕ ਦੋ ਦਿਨਾਂ ਦੀ, ਜਿੱਦਣ ਮੈਂ ਪੂਰੇ ਟਿਕਾਣੇ ਆਪਣੇ ਪੀਕ ਤੇ ਦੁੱਧ ਤੇ ਪੀਕ ਤੇ ਆ ਗਈ, ਉਦਣ ਮੈਂ ਕੋ ਭਾਵੇਂ ਗਾਈਆਂ ਨੂੰ ਦੋ ਦੋ ਟਾਈਮ ਤਿੰਨ ਟਾਈਮ ਚਵਾਈ ਕਰੀ ਜਾਓ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਐਡੇ ਲੇਵੇ ਦੀ ਸਾਫ ਆ।
ਠੀਕ ਹੈ ਜੀ। ਤੇ ਆ ਜਾਓ ਫਿਰ, ਨੀਲੀ ਰਾਵੀ ਲੈਣ ਦੀ ਵੀਰ ਨੇ ਲੱਭ ਕੇ ਨਗੀਨਾ।
ਹਾਂਜੀ, ਨੀਲੀ ਰਾਵੀ ਬੜੀ ਮੁਸ਼ਕਲ ਤੋਂ ਮਿਲੀ ਜੇ।
ਅੱਛਾ ਜੀ, ਦੱਸਿਓ ਵੀਰ ਜੀ ਇਹਦੇ ਬਾਰੇ ਫਿਰ।
ਹਾਂ, ਰੀਝ ਬੜੀ, ਜਿੱਥੇ ਕਿਤੇ ਸਾਨੂੰ ਕੋਈ ਦੱਸ ਦਵੇ ਨਾ ਵੀ ਨੀਲੀ ਮੈਂ ਨੀਲੀ ਦੀ ਰਾਵੀ ਦੀ ਮੈਂ ਵਿਕਣ ਡਈ ਆ, ਰੂਹ ਖੁਸ਼ ਹੋ ਜਾਂਦੀ।
ਅੱਛਾ ਜੀ।
ਸੌ ਕੰਮ ਛੱਡ ਕੇ ਪਹਿਲਾਂ ਨੀਲੀ ਰਾਵੀ ਵੇਖਣ ਜਾਈਦੀ।
ਠੀਕ ਹੈ, ਠੀਕ ਹੈ, ਠੀਕ ਹੈ। ਡਿਮਾਂਡ ਬਹੁਤ ਹੈ ਨਾ।
ਹਾਂਜੀ, ਕਿਉਂਕਿ ਵੀਰ ਭਰਾ ਮੰਨ ਮੰਗਦੇ ਬਹੁਤ ਆ, ਉਹਦੇ ਕਹਿੰਦੇ ਭਾਵੇਂ ਤੋਕੜ ਹੀ ਹੋਵੇ ਸਾਨੂੰ ਨੀਲੀ ਰਾਵੀ ਦਿਓ।
ਹਾਂਜੀ। ਅੱਛਾ ਜੀ।
ਹਾਂਜੀ,
ਤੇ ਗੱਭਣ ਕਿੰਨੇ?
ਇਹ ਵੀ ਜੀ ਇਹਦੇ ਰਹਿ ਗਏ ਨੇ ਘੱਟ ਤੋਂ ਘੱਟ ਪੰਦਰਾਂ ਦਿਨ ਖੜੂ ਮੈਂ ਜੇ।
ਅੱਛਾ ਜੀ।
ਹਾਂ, ਪੰਦਰਾਂ ਤੋਂ ਵੀਹ ਦਿਨ ਵੀ ਖੜ ਸਕਦੀ ਹੈ। ਮੈਂ ਦਾ ਰਿਕਾਰਡ ਇਹਦਾ ਵੀ ਚੌਦਾਂ ਪੰਦਰਾਂ ਕਿਲੋ ਦਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਿੱਲਾਂ ਢੁੱਲਾਂ ਬਹੁਤ ਆ।
ਚੰਗਾ ਲੇਵਾ ਖੁੱਲੇ ਦੀ ਆ ਵੇਖੋ। ਹਾਂ, ਚੰਗਾ ਲੇਵਾ ਇਹਨੇ ਵੀ ਸਾਰਾ ਬਾਹਰ ਨੂੰ ਕੱਢਣਾ।
ਠੀਕ ਹੈ ਜੀ।
ਮੈਂ ਤਾਂ ਵੀਰ ਜੀ ਵੇਚਣ ਦਾ ਮਜ਼ਾ ਆਉਣਾ ਜੇ ਤਿਆਰ, ਪਰ ਅਸੀਂ ਤਾਂ ਲਿਆਂਦੀ, ਸਾਨੂੰ ਲੱਭਣੀ ਨਹੀਂ ਮੁੜ ਕੇ, ਇਹ ਕਿੱਥੋਂ ਸਾਨੂੰ ਮਿਲਣੀ ਸੀ ਜਿੱਦਣ ਮੈਂ ਆਦਾ ਤੇ ਆ ਜਾਂਦੀ।
ਇਹ ਤਾਂ ਗੱਲ ਹੈਗੀ ਆ, ਸਹੀ ਗੱਲ, ਸਹੀ। ਠੀਕ ਹੈ, ਠੀਕ ਹੈ ਜੀ। ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਚੰਗੀ ਮੈਂ ਸਾਂਭੀ ਵੀਰ ਜੀ ਕਿਸੇ ਨੇ, ਬਿਲਕੁਲ ਕਾਗਜ਼ੀ ਆ ਪਤਲਾ ਬਿਲਕੁਲ।
ਬਹੁਤ ਹੀ ਜ਼ਿਆਦਾ ਬਿਲਕੁਲ ਪਤਲੀ ਚਮੜੀ ਦੀ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਐਂ ਬਹੁਤ ਜ਼ਿਆਦਾ ਰੀਝ ਨਾਲ ਸਾਂਭੀ ਜਿਹੜੇ ਵੀਰ ਭਰਾ ਨੇ ਸਾਂਭੀ ਆ।
ਵੇਖ ਲਓ ਵੀਰ ਜੀ, ਸਾਰਾ ਫੇਸ ਫੇਸ ਚੈੱਕ ਕਰੋ ਇਹਦਾ,
ਤੇ ਆ ਜਾਓ ਹੁਣ ਤੁਹਾਨੂੰ ਫੇਸ ਚੈੱਕ ਕਰ ਸਕਦੇ ਤੁਸੀਂ ਫੇਸ, ਸਿੰਗ ਸੁੰਗ ਵੀ ਐਨ ਕੁੰਡਾ ਵਾ ਤੇ ਅੱਖਾਂ 'ਚ ਵੀ ਬਿੱਲੀਆਂ ਆ ਗਈਆਂ ਤੇ ਲੱਤਾਂ ਚਾਰੇ ਧੋਤੀਆਂ ਵਾ ਤੇ ਸੂਲ ਤੇ ਵੀ ਤੁਹਾਨੂੰ ਦਿਖਾਉਂਦੇ ਆ, ਸੂਲ ਤੇ ਵੀ ਹੈਗਾ ਨਿਸ਼ਾਨ ਤੇ ਪੂਛ ਵੀ ਸੂਲ ਤੱਕ ਹੀ ਆ।
ਦੋਵੇਂ ਅੱਖਾਂ ਬਿੱਲੀਆਂ ਜੇ।
ਚੈੱਕ ਕਰ ਸਕਦੇ ਤੁਸੀਂ, ਬਾਕੀ ਬਹੁਤ ਜ਼ਿਆਦਾ ਚੰਗੀ ਆ, ਐਨ ਮੰਜਾ ਹੀ ਡਿੰਦਾ ਕਰਮ ਵਾਲੀ ਦੇ।
ਸਾਂਭੀ ਵੀਰ ਜੀ ਬਹੁਤ ਰੀਝ ਨਾਲ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲੈ ਆਓ ਜੀ। ਤੇ ਦਿਨ ਵੀਰ ਕਹਿੰਦਾ ਕਿ ਅਜੇ ਖੜਦੀ ਆ ਪੰਦਰਾਂ, ਬਾਕੀ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ।
ਹੂੰ ਦੁੱਧ ਵੀਰ ਜੀ ਘਰ ਲਿਆ ਤੇ ਵੀ ਚੌਦਾਂ ਪੰਦਰਾਂ ਕਿਲੋ ਮਾਣ ਨਾਲ ਦੁੱਧ ਦਿੰਦੀ ਰਹੀ।
ਠੀਕ ਹੈ ਜੀ।
ਤੁਹਾਨੂੰ ਪਤਾ ਇਹ ਖਰਾ ਹੀ ਸੋਨਾ ਆ।
ਹਾਂਜੀ ਹਾਂਜੀ। ਤੇ ਚਲੋ ਨੀਲੀ ਰਾਵੀ ਦੀਆਂ ਚੰਗੀਆਂ ਹੁੰਦੀਆਂ ਦੁੱਧ ਨੂੰ ਵੀ।
ਬਾਕੀ ਸਭ ਤੋਂ ਜ਼ਿਆਦਾ ਲੋਕ ਪੁੱਛੀਦਾ ਕਈਆਂ ਵੀਰਾਂ ਨੂੰ ਵੀ ਵੀਰ ਤੁਸੀਂ ਨੀਲੀ ਜ਼ਿਆਦਾ ਕਿਉਂ ਇੰਨੀ ਪਸੰਦ ਕਰਦੇ? ਚਲੋ ਅਸੀਂ ਤਾਂ ਇੱਧਰੋਂ ਲਿਆਂਦੀਆਂ ਉੱਧਰੋਂ ਵੇਚਦੀਆਂ। ਆਂਦੇ ਵੀਰ ਜੀ ਇਹ ਠੰਡੀਆਂ ਬੜੀਆਂ ਨਿਕਲਦੀਆਂ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂ, ਹੁਣ ਨਸਲਾਂ ਅਸੀਂ ਬਦਲਣੀਆਂ, ਨੀਲੀ ਰਾਵੀ ਕਰਨੀਆਂ।
ਅੱਛਾ ਅੱਛਾ।
ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, ਸ਼ਾਂਤ ਸੁਭਾਅ ਦੀ ਹੈ ਵੀ।
ਅਜੀ ਪੋਲੀ ਐ, ਤਿੱਪਣ ਵੀ ਤਿੱਪਣ ਵੀ ਬਹੁਤ ਪੋਲੀ ਆਈ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੀ ਮੁੱਲ?
ਹੂੰ ਅਜੇ ਤੇ ਕਰਮ ਵਾਲੀ ਨੂੰ ਕੋਈ ਉੱਤੋਂ ਨਹੀਂ ਇਹਦੇ ਚੇਤਾ, ਅਜੇ ਤਾਂ ਪੂਰਾ ਲੇਵਾ ਉਨਾ ਹੀ ਗਾਂਹ ਨੂੰ ਕੱਢੂ, ਉਨਾ ਹੀ ਪਛਾਣ ਨੂੰ ਕੱਢੂਗੀ।
ਹਾਂ। ਠੀਕ ਹੈ ਠੀਕ ਹੈ ਜੀ।
ਹੂੰ ਅਜੇ ਤੁਰੀ ਆ ਮੈਂ।
ਲਓ ਬਾਈ ਜੀ, ਲਾਗੇ ਤੁਸੀਂ ਕਰ ਸਕਦੇ ਚੈੱਕ।
ਹਾਂ, ਜਿਹੜੇ ਗੱਭਣ ਵਾਲੇ ਬਣੇ ਤੁਰੀ ਆ।
ਇਹ ਕੀ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਜਿੱਦਣ ਤਿਆਰ ਹੋ ਗਈ ਉਦੋਂ ਭਾਵੇਂ ਉਦੋਂ ਮੈਂ ਤਾਂ ਇਹਦਾ ਭਾਵੇਂ ਡੇਢ ਲੱਖ ਮੰਗ ਲਈਏ।
ਹਾਂਜੀ
ਹਾਂ, ਪਰ ਹੁਣ ਆਪਾਂ ਜਾਇਜ਼ ਹੀ ਕਰ ਦੇਣੀ ਜਿਹਨੇ ਵੀਰ ਨੇ ਸਾਹਮਣੇ, ਚਲੋ ਕੋਈ ਦਸ ਪੰਦਰਾਂ ਦਿਨ ਸਾਹਮਣੇ ਆ।
ਹਾਂਜੀ ਹਾਂਜੀ।
ਹਾਂ, ਹੁਣ ਵੀਰ ਜੀ ਆਪਾਂ ਨੱਬੇ ਦੀ ਦੇ ਦਈਏ।
ਨੱਬੇ ਦੀ ਕਰ ਦਈਏ ਮਾਨਤਾਨ, ਕਰ ਦਈਏ ਜਾਇਜ਼ ਥੋੜ੍ਹਾ ਜਿਹਾ ਕਰ ਦਈਏ।
ਹਾਂਜੀ, ਪਰ ਮੈਂ ਬਹੁਤ ਤਕੜੀ ਏ। ਹਾਂਜੀ, ਇਹ ਹਾਂ ਨਾ ਵੀਰ ਜੀ ਹਾਲ ਦੀ ਘੜੀ ਜੇ ਮੈਂ ਕੱਚੀ ਕਰਕੇ ਮੈਂ ਪਚਾਸੀ ਹਜ਼ਾਰ ਦੀ।
ਠੀਕ ਹੈ ਜੀ। ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਨੀਲੀ ਰਾਵੀ ਤੇ ਬਹੁਤ ਹੀ ਜ਼ਿਆਦਾ ਚੰਗੀ ਆ, ਪਿੱਠ ਪੁੜੇ ਤੇ ਵੀ ਚੰਗੀ ਆ।
ਹਾਂਜੀ, ਬਹੁਤ ਚੰਗੀ ਵੀਰ ਜੀ। ਲੇਵਾ ਸਾਰਾ ਐਦਾਂ ਕਰੂ ਨਾ, ਲੇਵਾ ਇਹਨੇ ਐਦਾਂ ਕਰੂ ਸਾਰਾ।
ਠੀਕ ਹੈ ਠੀਕ ਹੈ ਜੀ।
ਹਾਂਜੀ, ਥਾਣਾ ਚਾਰ ਇੱਕੋ ਜਿੱਡੇ ਜੀ।
ਲਓ ਬਾਈ ਜੀ, ਚੌਦਾਂ ਪੰਦਰਾਂ ਲੀਟਰ ਪਿਛਲੇ ਸੂਬੇ ਨੇ ਦੁੱਧ ਚਵਾਇਆ ਵਾ ਤੇ ਥਣ ਥੁਣ ਵੀ ਐਨ ਚੌਵੇਂ ਬਰਾਬਰ ਆ।
ਜਿੱਦਣ ਵੀਰ ਜੀ ਮੈਂ ਤਿਆਰ ਹੋ ਗਈ ਉਦੋਂ ਮੈਂ ਵੀ ਸਵਾ ਲੱਖ ਦੀ ਆ।
ਠੀਕ ਹੈ ਠੀਕ ਹੈ ਜੀ।
ਹੂੰ
ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹ ਵੀ ਇਹ ਵੀ ਕਰਮਾਂ ਵਾਲੀ ਸਮੁੰਦਰ ਹੀ ਆ।
ਅੱਛਾ ਜੀ।
ਹਾਂ, ਇਹ ਵੀਰ ਕੋਈ ਸਿੰਗਲ ਨਾ ਵੇਖੇ, ਹਾਈਟਲ ਨਾ ਵੇਖੇ, ਦੁੱਧ ਦੇ ਥੱਲੋਂ ਬਿਲਕੁਲ ਗਿੱਲੀ ਆ।
ਹਾਂਜੀ।
ਵੇਖੋ ਕੱਟੀ ਅਜੇ ਤਾਜ਼ੀ ਸੂਈ।
ਠੀਕ ਹੈ ਠੀਕ ਹੈ ਜੀ। ਆਹ ਵਾਲਾ ਜਵਾਬ ਜੀ, ਫੀਮੇਲ ਕਾਫ ਇਹਦਾ।
ਹਾਂ, ਅੱਠਾਂ ਦਸਾਂ ਦਿਨਾਂ ਦੀ ਸੂਈ ਹੋਊਗੀ। ਹਾਂ, ਕੱਟੀ ਜੇ ਮਗਰ।
ਠੀਕ ਹੈ ਜੀ।
ਹਾਂਜੀ, ਇਹ ਥੱਲੇ ਵੀਰ ਜੀ ਤੇਰਾਂ ਕਿਲੋ ਦੁੱਧ ਹੋਊਗਾ।
ਅੱਛਾ ਜੀ।
ਭਾਵੇਂ ਕੋਈ ਵੀਡੀਓ ਕਾਲ ਤੇ ਮਿਲ ਲੇ ਤੇ ਭਾਵੇਂ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ, ਤੇਰਾਂ ਲੀਟਰ ਲੀਟਰ ਨਾਲ ਮਿਣ ਕੇ ਦਾਂ ਦੁੱਧ।
ਠੀਕ ਹੈ ਠੀਕ ਹੈ ਜੀ।
ਹਾਂਜੀ, ਜਿਹੜੇ ਹਿਸਾਬ ਨਾਲ ਝੋਟੀ ਚੱਲਣ ਡਈ ਦੁੱਧੋਂ, ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂ
ਲਓ ਬਾਈ ਜੀ, ਤੇਰਾਂ ਲੀਟਰ ਦੁੱਧ ਰੈਡੀ ਹੈ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਤੇਰਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਦੁੱਧ ਆ ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਸ਼ਾਨਦਾਰ ਆ ਤੇ ਨਾਲਾਂ ਨੂਲਾਂ ਇਹਦੇ ਵੀ ਹਵਾਨੇ ਤੇ ਚੰਗੀਆਂ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਲਾਗੇ ਤੋਂ।
ਦੁੱਧ ਨੂੰ ਬੜੀ ਵੀਰ ਜੀ।
ਠੀਕ ਹੈ ਠੀਕ ਹੈ ਜੀ।
ਹਾਂ, ਮੈਂ ਵੀ ਨਹੀਂ ਮੰਨਦਾ, ਜਦੋਂ ਮੈਂ ਲਈ ਪਹਿਲਾਂ ਮੈਂ ਚੋ ਕੇ ਵੇਖੀ ਤੇ ਬਾਲਟੀਆਂ ਦੁੱਧ ਨੇ ਵਧਾਤਾ ਤੇ ਮੰਨ ਗਿਆ ਵੀ ਝੋਟੀ ਥੱਲੇ ਦੁੱਧ ਇੰਨਾ ਹੈਗਾ।
ਠੀਕ ਹੈ ਠੀਕ ਹੈ ਜੀ। ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਇਹ ਵੀ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਤੁਸੀਂ। ਤੇ ਉਹ ਵਾਲਾ ਜਵਾਕ ਜਿਹਦਾ ਜਿਹਦੇ ਕੋਲ ਪਹੁੰਚ ਗਈ ਹੈ। ਇੱਧਰੋਂ ਮਾੜਾ ਜਿਹਾ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ। ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਜੀ ਮੁੱਲ ਇਹਦਾ ਪਚਾਨਵੇਂ ਕਰ ਲਈਏ।
ਨਹੀਂ ਕਰੀਏ ਜਾਇਜ਼ ਜਿਹਾ ਥੋੜ੍ਹਾ ਜਿਹਾ, ਜਾਇਜ਼ ਕਰ ਦਈਏ।
ਹਾਂਜੀ, ਦੁੱਧ ਦੇ ਹਿਸਾਬ ਨਾਲ ਵੀਰ ਜੀ ਮੁੱਲ ਜਾਇਜ਼ ਆ, ਚਲੋ ਆਪਾਂ ਕਰਾਂਗੇ ਮਾਣ ਤਾਣ ਜਿੰਨੇ ਜੋਗੇ ਕਰਾਂਗੇ ਪੂਰਾ ਫੁੱਲ।
ਹਾਂਜੀ।
ਬਾਕੀ ਦੁੱਧ ਬੜਾ ਤੇਰਾਂ ਕਿਲੋ ਮੂੰਹ ਨਾ ਕਹਿਣਾ।
ਤੇਰਾਂ ਕਿਲੋ ਦੁੱਧ ਤੇ ਬਹੁਤ ਹੁੰਦਾ, ਸਹੀ ਗੱਲ ਆ।
ਹਾਂਜੀ, ਦੁੱਧ ਬਹੁਤ ਆ। ਨੱਬੇ ਦੀ ਦੇ ਦਈਏ।
ਛੱਡ ਦਈਏ ਦੋ, ਦੋ ਛੱਡ ਦਈਏ
ਹਾਂਜੀ, ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ ਯਾਰ।
ਸਤਾਸੀ ਦੀ।
ਹਾਂ, ਸਤਾਸੀ ਦੀ। ਪਰ ਵੀਰ ਜੀ ਲੀਟਰ ਵਾਲਾ ਦੁੱਧ ਥੱਲੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸਤਾਸੀ ਹਜ਼ਾਰ ਦੀ ਤੇਰਾਂ ਲੀਟਰ ਦੁੱਧ ਆ ਇਸ ਟਾਈਮ ਜਿਹੜਾ ਹਾਜ਼ਰ।
ਹਾਂ, ਲੀਟਰ ਵਾਲਾ ਦੁੱਧ ਆ।
ਤੇ ਬਿਲਕੁਲ ਦੁੱਧ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤਾ ਵੀਰ ਨੇ ਸਤਾਸੀ ਹਜ਼ਾਰ।
ਅਰੇ ਵੀਰ ਜੀ, ਹੈ ਵੀ ਤਾਜ਼ੀ ਬਿਲਕੁਲ।
ਠੀਕ ਹੈ ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਚਲੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਚੌਥੇ ਨੰਬਰ ਤੇ ਕੱਟੀ, ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਅਠਾਰਾਂ ਮਹੀਨਿਆਂ ਦੀ ਜੇ, ਅਜੇ ਦੁੱਧ ਦੀਆਂ ਦੰਦੀਆਂ।
ਅੱਛਾ ਜੀ। ਠੀਕ ਹੈ ਜੀ।
ਹੁਣ ਵੀਰ ਭਰਾ ਕੋਈ ਇੱਧਰੋਂ ਆਇਆ ਮੇਰੇ ਕੋਲ ਰਾਜਸਥਾਨ ਚੋਂ, ਤੇ ਉਹ ਆਂਦੇ ਸੀ ਵੀ ਝੋਟੀ ਖੜੀ ਸੀ ਤੇ ਮੈਨੂੰ ਆਂਦਾ ਕੱਟੀ ਸਾਡੇ ਕੋਲ ਸਾਂਭੀ ਨਹੀਂ ਜਾਂਦੀ, ਘਰ ਸੱਟ ਲੱਗੀ ਤੇ ਸਾਂਭ ਲਓ।
ਹਾਂਜੀ।
ਮੈਂ ਕਿਹਾ ਚਲੋ ਚੰਗੀ ਕੱਟੀ ਆ, ਤਾਂ ਕਰਕੇ ਕੋਈ ਵੀਰ ਘਰ ਸਾਂਭਣ ਵਾਲਾ ਸ਼ੌਕੀਨ ਆ ਤੇ ਉਹ ਲਵੇ ਕੱਟੀ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ। ਖੋਲ ਦਿਓ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਅਜੇ ਅਠਾਰਾਂ ਮਹੀਨਿਆਂ ਦੀ ਜੇ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਅਠਾਰਾਂ ਮਹੀਨੇ ਉਮਰ ਹੋਈ ਹੈ ਜੀ ਕੱਟੀ ਦੀ। ਇਹ ਕਿਹੜੇ ਸੀਮਨ ਦੀ ਪਤਾ?
ਇਹ ਐਮ ਉਨੱਤੀ ਦਾ ਸ਼ਾਇਦ ਕਹਿੰਦੇ ਸੀ।
ਅੱਛਾ ਜੀ, ਐਮ ਉਨੱਤੀ ਦੀ ਜੀ ਬਾਕੀ।
ਹਾਂ, ਬਾਕੀ ਇੰਨਾ ਖਿਆਲ ਨਹੀਂ, ਕਨਫਰਮ ਕਰਕੇ ਦੱਸ ਦਾਂਗਾ ਉਹਨਾਂ ਕੋਲ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਜੈਡ ਬਲੈਕ ਵਿੱਚ ਆ ਗਈ ਆ, ਪੂਛ ਤੇ ਹੈਗੇ ਵਾਲ ਥੋੜੇ ਜਿਹੇ ਚਿੱਟੇ। ਬਾਕੀ ਥਣਾਂ ਥੁਣਾਂ ਦਾ ਥੱਲਿਓਂ ਬਹੁਤ ਜ਼ਿਆਦਾ ਚੰਗਾ ਵਾ, ਗੈਪ ਗੂਬ ਇਹਨਾਂ। ਲਓ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੇ ਚੈੱਕ। ਬਹੁਤ ਜ਼ਿਆਦਾ ਵਿਰਲ ਤੇ ਬਣਾ ਲੂਗੀ ਥਣ ਜਦੋਂ। ਹੈ ਵੀ ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ।
ਠੰਡੀ।
ਰੋਕ ਲਿਓ ਮਾੜੀ ਜੀ।
ਹਾਂਜੀ
ਲਓ ਬਈ ਆ ਜਾਓ ਫਿਰ।
ਵੀਰ ਜੀ, ਮੇਰੇ ਹਿਸਾਬ ਨਾਲ ਝੋਟੀ ਢਾਈਆਂ ਸਾਲਾਂ ਦੀ ਸੂਪੂਗੀ ਇਹ।
ਅੱਛਾ ਜੀ।
ਹਾਂ, ਜਿੱਡੀ ਝੋਟੀ ਜਵਾਨ ਹੋਣ ਡਈ ਹੈ, ਅਠਾਰਾਂ ਮਹੀਨਿਆਂ ਦੀ ਆ।
ਠੀਕ ਹੈ ਠੀਕ। ਹਾਂਜੀ ਹਾਂਜੀ। ਤੇ ਸਿੰਘ ਸੁੰਗ ਵੀ ਐਨ ਬਿਲਕੁਲ ਖੁੱਲਾ ਕੀਤਾ ਪਿਆ ਵਾ।
ਇੱਧਰ ਤਾਂ ਤੁਹਾਨੂੰ ਪਤਾ ਲੋਕਲ ਤੇ ਸਾਲ ਸਾਲ ਡੇਢ ਸਾਲ ਦੀਆਂ ਹੁੰਦੀਆਂ ਨਹੀਂ। ਹੂੰ ਝੋਟੀ ਵੀਰ ਜੀ ਉਧਰੋਂ ਜਿੱਦਾਂ ਤਿਆਰ ਹੋ ਗਈ ਤਾਂ ਦੋ ਢਾਈ ਲੱਖ ਦੀ ਝੋਟੀ ਆ ਇਹ।
ਇਹ ਤਾਂ ਗੱਲ ਸਹੀ।
ਹਾਂ, ਪੂਰੀ ਐ ਜੱਤਲ ਆ, ਵੇਖੋ
ਹਾਂਜੀ ਹਾਂਜੀ।
ਫੇਸ ਬਹੁਤ ਸੋਹਣਾ।
ਐਨ ਹੈ ਵੀ ਸ਼ਾਂਤ ਸੁਭਾਅ ਦੀ, ਬਿਲਕੁਲ ਠੰਡੀ ਆ।
ਹਾਂਜੀ ਵੀਰ ਜੀ, ਥੱਲੇ ਭਾਵੇਂ ਫੇਰੀ ਜਾਓ ਹੱਥ ਇਹਦੇ ਥੱਲੇ ਇਦਾਂ ਹੀ ਹੱਥ ਫੇਰੀ ਜਾਓ ਭਾਵੇਂ।
ਠੀਕ ਹੈ ਠੀਕ ਹੈ ਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂ, ਲਓ ਵੇਖੋ ਵੀਰ ਜੀ, ਐਡਾ ਐਡਾ ਲੰਮਾ ਥਣ ਆ ਜੇ ਵੀ ਕੱਟੀ ਦਾ, ਵੇਖੋ ਐ ਵਿਰਲਾਂ ਤੇ ਲੱਗੇ ਥਣ, ਉਹਨਾਂ ਹੀ ਗੈਪ ਅੱਗੇ ਉਹਨਾਂ ਹੀ ਪਿੱਛੇ ਵੇਖੋ।
ਹਾਂ, ਚੈੱਕ ਕਰ ਸਕਦੇ ਤੁਸੀਂ, ਬਾਕੀ ਸੀਲ ਸੂਲ ਬਹੁਤ ਆ। ਠੀਕ ਹੈ ਠੀਕ ਹੈ ਜੀ। ਲਓ ਬਾਈ। ਠੀਕ ਹੈ ਜੀ।
ਹਾਂ, ਇਹ ਨਸਲਾਂ ਦਾ ਫਰਕ ਹੁੰਦਾ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹ ਮੈਂ ਤਾਂ ਨਾਲ ਝੋਟੀ ਦੇ ਦਈਏ ਚਾਲੀ ਹਜ਼ਾਰ ਦੀ।
ਨਹੀਂ, ਜਾਇਜ਼ ਜਿਹਾ ਕਰ ਦਈਏ, ਚਲੋ ਕਰ ਦਈਏ ਜਾਇਜ਼ ਇੱਥੇ।
ਹਾਂਜੀ, ਪੈਂਤੀ ਦੀ ਦੇ ਦਈਏ।
ਪੈਂਤੀ ਦੀ।
ਹਾਂ, ਪੈਂਤੀ ਹਜ਼ਾਰ ਦੀ ਝੋਟੀ ਦੇਣਾ, ਪਰ ਜਦੋਂ ਵੀਰ ਸਾਂਭੂ ਨਾ ਤਿਆਰ ਕਰੂ ਕਮੇਟੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ।
ਹਾਂ, ਇਹ ਨਸਲ ਨਹੀਂ ਲੱਭਦੀ ਹਨਾ।
ਬਿਲਕੁਲ, ਆ ਚੈੱਕ ਕਰ ਸਕਦੇ ਤੁਸੀਂ। ਤੇ ਪੈਂਤੀ ਹਜ਼ਾਰ ਨੇ ਵੀਰ ਮੁੱਲ ਕੀਤਾ ਜੇ, ਤੇ ਚਲੋ ਬਾਕੀ ਮੌਕੇ ਤੇ ਕਰ ਦਿਓ ਮਾਨਤਾਨ।
ਹਾਂਜੀ
ਤੇ ਆਜੋ ਹੁਣ ਵਹਿੜਾਂ ਤੁਹਾਨੂੰ ਦਿਖਾਉਂਦੇ ਆ, ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਵੈੜ ਜਰਸੀ ਪਹਿਲਣ ਸੂਈ ਜੇ ਅੱਜ।
ਅੱਛਾ ਜੀ।
ਆਹ ਜੇਰ ਪਈ ਜੇ। ਹਾਂ, ਜੇਰ ਪਈ, ਹਾਂ ਜੇਰ ਪਈ ਜੇ।
ਹਾਂਜੀ ਭਈਆ, ਚੈੱਕ ਕਰ ਸਕਦੇ ਜੀ, ਬਿਲਕੁਲ ਪ੍ਰੋਪਰ ਜੇਰ ਪਾਤੀ ਆ ਸਾਰੀ।
ਹਾਂ, ਉਹ ਮਗਰ ਵੱਛਾ ਜੇ ਤੇ ਲੇਵੇ ਦੇ ਵੱਛੀ ਤੇ ਵੇਖੋ ਨਾੜਾਂ ਦਾ।
ਠੀਕ ਹੈ ਠੀਕ ਹੈ। ਲਓ ਜੀ ਬਾਈ, ਲਾਗੇ ਤੋਂ ਚੈੱਕ ਕਰ ਸਕਦੇ, ਨਾੜਾਂ ਨੂੜਾਂ ਇਹਦੇ ਵੀ ਬਹੁਤ ਜ਼ਿਆਦਾ ਵਾ।
ਹਲ ਪਤਾ ਹੂੰ ਪਹਿਲਾ ਸੂਆ ਸੂਈ, ਮੂੰਹ ਚੌਗੀ ਛਿੱਗੀ ਜੇ, ਛਿੱਗੀ ਆ ਸ਼ਾਇਦ।
ਤੇ ਪਹਿਲਾ ਹੀ ਸੂਆ ਸੂਈ ਹੈ ਕਰਮ ਵਾਲੀ ਜਰਸੀ। ਠੀਕ ਹੈ ਠੀਕ ਹੈ ਜੀ। ਇਹ ਕਿੰਨਾ ਕੁ ਚਵਾਈ ਜਾਊ ਦੁੱਧ ਤੁਹਾਡੇ ਹਿਸਾਬ ਨਾਲ?
ਹਾਂਜੀ, ਦੁੱਧ ਵੀਰ ਜੀ ਹੁਣ ਲੇਵੇ ਤੋਂ ਜਿੱਦਾਂ ਹਿਸਾਬ ਲੱਗਣ ਡਿਆ, ਭਾਵੇਂ ਦੁੱਧ ਪਹਿਲਣ ਵੀਹ ਕਿਲੋ ਦੇ ਦੇ।
ਅੱਛਾ ਜੀ।
ਹਾਂ, ਜਿਹੜੇ ਹਿਸਾਬ ਨਾਲ ਲੇਵਾ ਵੇਖੋ ਬਣਿਆ ਵੱਛੀ ਦਾ।
ਠੀਕ ਹੈ ਠੀਕ ਹੈ। ਲਓ ਬਾਈ, ਲੇਵੇ ਦੀਆਂ ਬਣਾਵਟਾਂ ਬਹੁਤ ਜ਼ਿਆਦਾ ਚੰਗੀਆਂ।
ਹਾਂਜੀ, ਅਜਾ ਜੇ ਅੱਜ ਸੁੱਟੀ ਆ, ਕੱਢਿਆ ਕੋ ਤਿੰਨ ਚਾਰ ਕਿੱਲੋ ਥੱਲਿਓ।
ਅੱਛਾ ਜੀ।
ਹਾਂ, ਵਿਚਾਰੀ ਕੋ ਬੈਠਾ ਨਹੀਂ ਜਾਂਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ ਅਜੇ ਤੁਹਾਨੂੰ ਪਤਾ ਪਹਿਲਣਾਂ ਦੀ ਜਿਉਂ ਜਿਉਂ ਚਵਾਈਆਂ ਹੁੰਦੀਆਂ ਗਈਆਂ ਤੇ ਉਦੋਂ ਬਣਦੀਆਂ ਜਾਣੀਆਂ।
ਬਣਦੀਆਂ ਜਾਣੀਆਂ, ਸਹੀ ਗੱਲ ਹੈ। ਖੋਲ ਦੇ ਵੀਰ ਜੀ ਯਾਰ।
ਹਾਂਜੀ ਇਹ ਡਰਦੀ ਆ ਵਿਚਾਰੀ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਕਾਲੀ ਜਰਸੀ ਆ ਗਈ।
ਬਾਕੀ ਥਾਣਾ ਦੀ ਵੇਖੋ, ਜਾਲ ਹੀ ਪਿਆ ਥਾਂ ਮਰਾਲੇ ਵੇ ਤੇ।
ਹਵਾਨੇ। ਠੀਕ ਹੈ, ਠੀਕ ਹੈ ਜੀ। ਤੇ ਚਲੋ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗੀ ਆ, ਪੰਡਾਂ ਪਾਈਆਂ ਵਾ। ਤੇ ਦੁੱਧ ਵੀ ਜਾਂਦਾ ਕਿ ਪਹਿਲੇ ਸੂਏ ਮੇਰੇ ਹਿਸਾਬ ਨਾਲ ਵੀਹ ਕਿਲੋ ਚਵਾ ਦੂਗੀ ਤੇ ਨਾਰਮਲ ਚੌਦਾਂ ਪੰਦਰਾਂ ਤੇ ਚਵਾਈ ਜਾਊਗੀ ਜ਼ਿਆਦਾ ਨਹੀਂ ਤੇ।
ਆ ਚੌਦਾਂ ਪੰਦਰਾਂ ਕੋਲ ਪਰੇ ਰਮਾਨ ਨਾਲ ਚਵਾਊਗੀ।
ਹਾਂ, ਬਾਕੀ ਅਜੇ ਬਿਲਕੁਲ ਤਾਜ਼ੀ ਸੂਈ ਹੈ, ਤਾਂ ਕਰਕੇ ਥੋੜਾ ਜਿਹਾ ਲੱਪਾ ਲੁੱਪਾ ਲੱਗਾ ਵਾ।
ਅੱਜ ਤਾਂ ਬੱਚਾ ਬੁੱਚਾ ਚੰਗਾ ਤਗੜਾ ਦਿੱਤਾ ਆ, ਅਜੇ ਥੋੜੀ ਦਿਹਾੜੀ ਲੱਫੇ ਲੁੱਫੇ ਜਿਆ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਮਾੜੀ ਜਿਹੀ ਰੋਕ ਲਓ, ਵੀਡੀਓ ਲੰਮੀ ਪੈਂਦੀ ਜਾਣੀ ਬਾਅਦ ਚ। ਖਿਲਾਰ ਲਿਓ ਮਾੜੀ ਜਿਹੀ। ਠੀਕ ਹੈ, ਤੋਰ ਲਿਓ ਵੀਰ ਜੀ, ਤੋਰ ਦਿਓ।
ਪਾਣੀ ਪੀ ਗਈ ਵੀਰ ਜੀ ਰੱਜ ਕੇ ਬੈਠ ਤੇ ਵੇਖੋ ਕਿੰਨਾ ਫਰਕ ਕਰ ਗਈ
ਠੀਕ ਹੈ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਪਹਿਲੇ ਸੂਏ ਬਹੁਤ ਚੰਗਾ ਕੱਢ ਲਿਆ ਨੇ।
ਜੀ।
ਤੇ
ਕਾਲੀ ਕਾਲੀ ਇੱਕ ਰੰਗ ਪੂਰੀ ਜੈਡ ਬਲੈਕ ਵੱਛੀ ਬਹੁਤ ਘੱਟ ਮਿਲਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਹਟ ਹਟ ਹਟ, ਵੇਖੀ ਵੇਖੀ ਵੇਖੀ। ਕਾਲੀ ਵੱਛੀ ਤੇ ਕਾਲੇ ਥਣ।
ਹਾਂਜੀ ਹਾਂਜੀ। ਤੇ ਇਹਨਾਂ ਦੀ ਫੈਟ ਕੁਆਲਿਟੀ ਵੀ ਚੱਲ ਚੰਗੀ ਹੁੰਦੀ ਹੈ ਨਾ।
ਹਾਂਜੀ, ਇਹ ਬਾਹਰ ਵਾਲੀ ਚੀਜ਼ ਆਉਣ ਡਈ ਗਾਂ ਹੁਣ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ? ਹਾਂਜੀ,
ਇਹ ਦੇ ਦਈਏ ਵੱਛੀ ਵੀ ਪਚਵੰਜਾ ਹਜ਼ਾਰ ਦੀ।
ਕਰ ਦਈਏ ਮਾਨਤਾਨ।
ਐ ਅਗਲੇ ਬੰਨੇ ਥਣ ਥੁਣ ਵਿਖਾ ਦਿਓ ਕਰੀ ਨਾਲੇ ਦੇ।
ਲਓ ਵੀਰ ਜੀ, ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ। ਕੀ ਮੁੱਲ ਵੀਰ ਜੀ ਹਰੇ ਦਾ?
ਮੁੱਲ ਤੇ ਪਚਵੰਜਾ ਕਰਦੇ, ਪੰਜਾਹ ਦੀ ਦੇ ਦਈਏ।
ਪੰਜਾਹ ਪੂਰੇ ਦੀ?
ਹਾਂਜੀ, ਕਰ ਦਈਏ ਮਾਨਤਾਨ।
ਚੱਲ ਛੱਡ ਦਈਏ, ਹਜ਼ਾਰ ਛੱਡ ਦਈਏ ਫਿਰ, ਹਜ਼ਾਰ।
ਹਾਂਜੀ, ਹਜ਼ਾਰ ਦਾ ਹੀ ਛੱਡਣਾ ਫਿਰ, ਪੰਜ ਹੀ ਛੱਡ ਦਈਏ। ਹਾਂ ਨਾ, ਪੰਤਾਲੀ ਹਜ਼ਾਰ ਦੀ ਤਾਂ।
ਲਓ ਵੀਰ ਜੀ, ਪੰਤਾਲੀ ਹਜ਼ਾਰ ਦੀ ਬਿਲਕੁਲ ਸੱਜਰ ਸੂਈ ਵਹਿੜ ਆ ਤੇ ਜਰਸੀ ਵਿੱਚ ਆ ਗਈ। ਤੇ ਦੁੱਧ ਵੀ ਚਲੋ ਜ਼ਿਆਦਾ ਨਹੀਂ ਤੇ ਪੰਦਰਾਂ ਕੁ ਕਿਲੋ ਦਾ ਚਵਾਈ ਜਾਊਗੀ ਆਰਾਮ ਦੇ ਨਾਲ।
ਹੂੰ
ਤੇ ਥਣ ਥੂਣ ਬਹੁਤ ਜ਼ਿਆਦਾ ਚੰਗਾ ਤੇ ਲੇਵਾ ਤੇ ਚਲੋ ਵੀਹ ਲੀਟਰ ਵਾਲਾ ਬਣਾਇਆ ਵਾ, ਬਾਕੀ ਸੇਵਾ ਤੇ ਆ।
ਹਾਂਜੀ,
ਤੇ ਆਜੋ ਹੁਣ ਦੱਸੋ ਵੀਰ ਜੀ ਇਹਦੇ ਬਾਰੇ।
ਇਹਦੀ ਇਹ ਵੀ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂ, ਇਹਨੂੰ ਵੀ ਦੋ ਕੁ ਦਿਨ ਹੋਏ ਸੂਈ ਨੂੰ ਅਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਦੀ ਵੱਛੀ ਮਗਰ ਆ, ਵਿਖਾਉਣੇ ਤੁਹਾਨੂੰ। ਹਾਂਜੀ, ਇਹਦੇ ਕੋਲ ਵੱਛੀ ਵੀ ਕੋ ਬੋਲਾ, ਇਹਦੇ ਕੋਲ ਬੋਲਾ ਹੀ ਚੌਦਾਂ ਕਿਲੋ ਹੋਊਗਾ।
ਕਿੰਨਾ ਕੁ ਜਾਇਜ਼ ਇਹਦੇ ਕੋਲੋਂ ਫਿਰ ਬੋਲਾ?
ਹਾਂ, ਦੂਜੇ ਦਿਨ ਦੀ ਸੂਈ ਆ, ਬੋਲਾ ਹੀ ਚੌਦਾਂ ਕਿਲੋ ਹੋਊ, ਥਣ ਥੁਣ ਬਹੁਤ ਸਵਾਦ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਇਹਦਾ ਬਹੁਤ ਚੰਗਾ ਵਾ ਤੇ ਚੌਦਾਂ ਲੀਟਰ ਬੌਲਾ ਇਸ ਟਾਈਮ ਰੈਡੀ ਆ, ਬਿਲਕੁਲ ਤਾਜੀ ਸੂਈ ਥੱਲੇ।
ਹਾਂਜੀ ਹਾਂਜੀ, ਖੋਲ ਦਿੰਦੇ।
ਖੋਲ ਦਿਓ ਵੀਰ ਜੀ ਹਰਾ।
ਹਾਂਜੀ, ਆ ਵੱਛੀ ਨੂੰ।
ਆਹ ਵਾਲਾ ਵੀਰ ਜੀ ਤੁਹਾਨੂੰ ਜਵਾਕ ਦਿਖਾਉਂਦੇ ਇਹਦਾ, ਤੁਸੀਂ ਚੈੱਕ ਕਰ ਸਕਦਾ, ਫੀਮੇਲ ਕਾਫ ਜੇ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਇਹ ਕਿੰਨਵਾਂ ਸੂਆ ਸੂਈ ਵੀਰ ਜੀ? ਦੂਜਾ?
ਦੂਜਾ ਸੂਆ ਸੂਈ ਜੇ।
ਠੀਕ ਹੈ ਜੀ, ਦੂਜਾ ਸੂਆ ਸੂਈ ਜੇ ਤੇ ਇਸ ਟਾਈਮ ਜਿਹੜਾ ਹਾਜ਼ਰ ਬੌਲਾ ਚੌਦਾਂ ਲੀਟਰ ਬਿਲਕੁਲ ਰੈਡੀ ਆ। ਤੇ ਨਾਲਾਂ ਨੂਲਾਂ ਚਲੋ ਇਹਦੇ ਵੀ ਹਵਾਨੇ ਤੇ ਹੈਗੀਆਂ ਵਾ। ਕਿੰਨ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਚੰਗੀ ਵੀਰ ਜੀ, ਇਹ ਵੀ ਰਿਕਾਰਡ ਵਾਲੀ। ਭਾਈ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦਿੱਤਾ ਆ ਦੁੱਧ, ਵੀਹ ਕਿਲੋ ਦੇ ਸਕਦੀ ਜਿਹੜੇ ਸਾਨੂੰ ਚੱਲਣ ਡਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਵੀਹ ਲੀਟਰ ਦੁੱਧ ਚਵਾਈ ਜਾਊਗੀ ਇਹ ਵੀ।
ਚਾਲ ਵੇਖੋ ਘੋੜਿਆਂ ਤਰ੍ਹਾਂ ਚਾਲ ਆ ਦੀ।
ਤੇ ਬਹੁਤ ਹੀ ਸ਼ਾਨਦਾਰ ਆ ਤੇ ਹਾਈਟ ਲੈਂਥ ਦੀ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਬਾਕੀ ਨਾੜਾਂ ਨੂੜਾ ਹਵਾਨੇ ਤੇ ਬਹੁਤ ਹੀ ਇਹਦੇ ਵੀ।
ਅਜੇ ਵੀਰ ਜੀ ਸ਼ਾਮਾਂ ਤੱਕ ਅਜੇ ਹੋਰ ਬਣ ਜੂ, ਟਾਈਮ ਵੀ ਚੈੱਕ ਕਰਾ ਦਨੇ ਵੀਰਾਂ ਨੂੰ। ਅਜੇ ਸਾਰਾ ਢਾਈ ਵਜੇ ਦਾ ਟਾਈਮ ਜੇ। ਹਾਂ, ਦੁਪਹਿਰਾਂ ਦਾ ਢਾਈ ਵਜੇ ਦਾ, ਸ਼ਾਮਾਂ ਨਹੀਂ ਪਈਆਂ, ਚਵਾਈ ਦਾ ਟਾਈਮ ਨਹੀਂ ਅਜੇ ਆਇਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਜੇ ਕੋਈ ਤਿੰਨ ਘੰਟੇ ਜੇ ਚਵਾਈ 'ਚ ਰਹਿੰਦੇ ਆ।
ਹਾਂਜੀ, ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਵੀ ਪਚਵੰਜਾ ਕਰ ਲਈਏ।
ਇਹ ਵੀ ਕਰ ਦਈਏ ਜਾਇਜ਼ ਜੀ, ਕਰ ਦਈਏ ਜਾਇਜ਼, ਜਿੱਥੇ ਕਿ ਦੇ ਦੇਣੀ ਆਪਾਂ, ਜਿੱਥੇ ਕਿ ਦੇ ਦੇਣੀ।
ਹਾਂਜੀ, ਪੰਜਾਹ ਦੀ। ਹਾਂਜੀ ਵੀਰ ਜੀ ਇਹ ਵੀ ਪੰਤਾਲੀ ਦੀ ਦੇ ਦਾਂਗੇ, ਭਾਵੇਂ ਕੋਈ ਇਹ ਲੈ ਲੇ ਤੇ ਭਾਵੇਂ ਕੋਈ ਉਹ ਲੈ ਲੇ।
ਠੀਕ ਹੈ, ਠੀਕ ਹੈ। ਲਓ ਭਾਈ ਜੀ, ਪੰਤਾਲੀ ਪੰਤਾਲੀ ਹਜ਼ਾਰ ਦੀਆਂ ਬਿਲਕੁਲ ਤਾਜ਼ੀਆਂ ਸੂਈਆਂ ਵੜਾਂ।
ਹਾਂ, ਤੇ ਜੇ ਕੋਈ ਜੋੜੀ ਲਵੇ ਤੇ ਵਿੱਚੋਂ ਕੋਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਵੱਢ ਤੇ ਤੁਹਾਨੂੰ ਇੱਕ ਹੋਰ ਸਾਹੀਵਾਲ ਦੀ ਦਿਖਾਉਂਦੇ ਆ।
ਹਾਂਜੀ, ਚੰਗੀਆਂ ਵੜਾਂ ਦਵੇਂ।
ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਤੇ ਵੀਰ ਜੀ ਜਿਹਨੇ ਬੱਚਿਆਂ ਨੂੰ ਪਿਆਉਣਾ, ਘਰ ਦੇ ਨੇ ਨਜ਼ਾਰੇ ਲੈਣੇ, ਇਹ ਚੀਜ਼ ਲਵੇ ਨਗੀਨਾ।
ਅੱਛਾ ਜੀ, ਕਿੰਨਾ ਜੇ ਥੱਲੇ?
ਹਾਂਜੀ, ਇਹ ਵੀ ਤਾਜ਼ੀ ਸੂਈ, ਤਾਜ਼ੀ ਸੂਈ ਦੇ ਦੇ ਵੱਛੀ ਪਾ ਕੇ ਠੰਡੀ ਸੀ ਲਿਆ, ਕੋਈ ਵੰਗਾਂ ਪਾਉਣ ਦੀ ਲੋੜ ਵੀ ਨਹੀਂ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ।
ਹਾਂਜੀ, ਇਹਦੇ ਮਗਰ ਹੀ ਵੱਛੀ ਏ।
ਠੀਕ ਹੈ ਜੀ, ਚੈੱਕ ਕਰ ਸਕਦੇ, ਪਿਓਰ ਸਾਹੀਵਾਲ ਦੇ ਵਿੱਚ ਆ ਗਈ ਆ।
ਇਹ ਵੀ ਤਾਜ਼ੀ ਸੂਈ ਏ ਦੋਵਾਂ ਤਰ੍ਹਾਂ ਦਿਨਾਂ ਦੀ।
ਠੀਕ ਹੈ, ਠੀਕ ਹੈ ਜੀ।
ਇਹ ਥੱਲੇ ਅੱਠ ਕਿਲੋ ਬੋਲੀ ਹੋਊਗੀ ਏ।
ਠੀਕ ਹੈ ਜੀ।
ਹਾਂ
ਲਓ ਵੀਰ ਜੀ, ਅੱਠ ਲੀਟਰ ਬੌਲੀ ਬਿਲਕੁਲ ਰੈਡੀ ਆ ਤੇ ਬਹੁਤ ਹੀ ਇਹ ਵੀ ਸ਼ਾਨਦਾਰ ਆ ਤੇ ਨਾਲੇ ਫੈਟ ਕੁਆਲਿਟੀ ਵੀ ਚੰਗੀ ਇਹਨਾਂ ਦੀ।
ਵੀਰ ਜੀ, ਇਹਦੇ ਨਾ ਅਗਲਾ ਥਣ 'ਚ ਘੱਟ ਜੇ, ਤਿੱਲੜ ਹੀ ਸਮਝ ਲਓ ਤੁਸੀਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਅਗਲਾ ਥਣ ਨਾ ਬਹਿਣੀ ਵਾਲਾ। ਹਾਂ, ਉਹ ਨਹੀਂ ਜੇ।
ਅਗਲੇ ਬਾਈ ਅਗਲੇ ਥਾਂ ਦੀ ਤਿੱਲੜ ਆ, ਵੀਰ ਕਹਿੰਦਾ ਕਿ ਤਿੱਲੜ ਦੱਸ ਕੇ ਦੇਵਾਂਗੇ। ਬਾਕੀ ਧਾਰਾਂ ਆਉਂਦੀਆਂ ਥੋੜੀਆਂ ਬਹੁਤੀਆਂ।
ਹਾਂਜੀ, ਧਾਰਾਂ ਆਉਂਦੀਆਂ ਵਿੱਚ।
ਠੀਕ ਹੈ, ਠੀਕ ਹੈ, ਧਾਰਾਂ ਆਉਂਦੀਆਂ।
ਹਾਂ
ਬਾਕੀ ਚਲੋ ਕੋਈ ਵੀਰ ਭਰਾ ਇਲਾਜ ਕਰਾ ਸਕਦਾ ਤੇ ਥਣ ਚੱਲ ਪਊਗਾ, ਬਾਕੀ ਤਿੱਲੜ ਕਰਕੇ ਵੀਰ ਨੇ ਦੇਣੀ ਆ। ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਦੇ ਦਈਏ ਪੰਜੀ ਹਜ਼ਾਰ ਦੀ।
ਕੀ ਮੁੱਲ ਕਰਨਾ ਇਹਦਾ?
ਦੁੱਧ ਦਸਾਂ ਤੋਂ ਬਾਹਰ ਟੱਪ ਜੂ ਜਿੱਦੀ ਚੋਣ ਲੱਗੀ ਜੇ।
ਜਾਇਜ਼ ਕਰ ਦਈਏ। ਅੱਛਾ ਜੀ,
ਹਾਂ, ਅਜੇ ਬਿਲਕੁਲ ਤਾਜ਼ੀ ਕਿੱਲੀ ਆ, ਅੱਠ ਨੌ ਕਿਲੋ ਹੋਣੀ ਉੱਪਰ, ਆਪਾਂ ਅੱਠ ਕਿਲੋ ਦੱਸਣਾ ਥੱਲੇ।
ਅੱਛਾ ਅੱਛਾ, ਠੀਕ ਹੈ, ਠੀਕ।
ਹਾਂ, ਦੋਵਾਂ ਤਿੰਨਾਂ ਦਿਨਾਂ ਦੀ ਸੂਈ ਆ।
ਇਹ ਵੀ ਰਾਤੀ ਆਣਾ ਜਿਹਨੇ ਦੇ ਦੇਣੀ, ਜਿਹਨੇ ਦੇ ਦੇਣੀ।
ਹਾਂਜੀ, ਇਹ ਹਾਂ ਨਾ ਵੀਰ ਜੀ ਬਾਈ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਬਾਈ ਹਜ਼ਾਰ ਦੀ ਤੇ ਬਿਲਕੁਲ ਜਾਇਜ਼ ਮੁੱਲ ਯਾਰ, ਦਸ ਕਿਲੋ ਦੁੱਧ ਚਵਾਈ ਜਾਊਗੀ ਇਹ ਵੀ।
ਵੀਰ ਜੀ, ਚਾਹੇ ਮੱਝ ਲੱਲੀ ਚਾਹੇ ਵੈੜ ਲੱਲੀ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਬਾਈ ਹਜ਼ਾਰ ਮੁੱਲ ਕੀਤਾ ਵੀਰ ਨੇ, ਬਿਲਕੁਲ ਜਾਇਜ਼ ਨਿੱਕਾ ਜਿਹਾ ਮੁੱਲ ਕੀਤਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।